ਪਾਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਤੇ ਇੱਕ ਤੇਜ਼।
ਪਾਰੋਂ ਆਏ, ਬਾਹਰੋਂ ਆਏ?
ਪਾਰੋਂ ਆਏ।
ਪਾਰੋਂ ਆਏ।
ਹੂੰ।
ਮੈਂ ਬਾਹਰੋਂ ਤੋਂ ਸੁਣਿਆ ਸੀ, ਪਾਰੋਂ ਕੀ ਹੁੰਦਾ ਹੈ?
ਪਾਰੋਂ।
ਅੱਛਾ, ਪਾਰੋਂ ਆਏ ਦੋ ਅੰਗਰੇਜ਼, ਇੱਕ ਮਿੱਠਾ ਇੱਕ ਮਿੱਠਾ ਤੇ ਇੱਕ ਤੇਜ਼।
ਅੰਦਰੋਂ ਪਾਰ। ਤੇ ਇੱਕ ਤੇਜ਼।
ਗੋਲਗੱਪੇ ਦਾ ਪਾਣੀ।
ਇੱਕ ਮੱਠਾ।
ਗੋਲਗੱਪੇ ਦਾ ਪਾਣੀ।
ਕਿਵੇਂ?
ਉਹ ਕਹਿੰਦੇ ਨੇ ਇਹ ਮਿੱਠਾ ਬਣਾ ਦਿਓ ਜੀ, ਇਹ ਤੇਜ਼ ਬਣਾ ਦਿਓ ਜੀ।
ਇੱਕ ਮੱਠਾ ਤੇ ਇੱਕ ਤੇਜ਼।
ਇੱਕ ਮੱਠਾ ਤੇ ਇੱਕ ਤੇਜ਼, ਬਾਹਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਤੇ ਇੱਕ ਤੇਜ਼। ਬੁੱਝੋ ਜੀ ਇਸ ਬੁਝਾਰਤ ਨੂੰ ਬੁੱਝ ਸਕਦਾ ਹੈ। ਪਾਰੋਂ ਆਏ।
ਹਾਂਜੀ।
ਹੈਂ, ਪਾਰੋਂ ਆਏ। ਇਹ ਹਿੰਟ ਦੋ ਨੇ ਜੀ, ਤਦ ਤੱਕ ਸਾਡੇ ਵੀਰ ਭੈਣ ਕਮੈਂਟ ਕਰ, ਤੁਸੀਂ ਹਿੰਟ ਦਿਓ।
ਹਿੰਟ, ਇਹ ਚੀਜ਼ ਨੂੰ ਸਾਰਿਆਂ ਨੇ ਦੇਖਿਆ।
ਮੈਂ ਤਾਂ ਨਹੀਂ ਦੇਖਿਆ, ਤਾਂ ਮੈਂ ਕਿਵੇਂ ਦੱਸ ਸਕਦਾ? ਮੈਂ ਦੇਖਿਆ, ਮੈਂ ਦੇਖਿਆ, ਮੈਂ ਦੇਖਿਆ।
ਸਾਰਿਆਂ ਨੇ ਦੇਖਿਆ ਤਾਂ ਸਾਰਿਆਂ ਨੇ ਦੇਖਿਆ। ਹਾਂ।
ਕਿੰਨੀ ਵਾਰ ਦੇਖਿਆ?
ਬਹੁਤ ਵਾਰ, ਹੱਦੋਂ ਵੱਧ।
ਅੱਛਾ, ਬਾਹਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਤੇ ਇੱਕ ਤੇਜ਼। ਇੱਕ ਤਾਂ ਤੇਜ਼ ਹੈ, ਇੱਕ ਮੱਠਾ। ਆਂਧੀ ਤੂਫਾਨ।
ਕਿਵੇਂ?
ਜਿਹੜਾ ਮੀਂਹ ਆਇਆ, ਕਦੀ ਹੌਲੀ ਹੌਲੀ ਆਇਆ, ਆਂਧੀ ਤੂਫਾਨ ਤੇਜ਼ ਤੇਜ਼ ਆ ਗਿਆ।
ਨੋ, ਗਲਤ ਜਵਾਬ।
ਰੁਕ ਜਾਓ। ਬਾਹਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਇੱਕ ਤੇਜ਼। ਸੂਰਜ ਚੰਦਰਮਾ।
ਕਿਵੇਂ?
ਸੂਰਜ ਜਿਹੜਾ ਹੈ ਬੜਾ ਤੇਜ਼ ਹੁੰਦਾ ਹੈ, ਆਹ ਰੋਸ਼ਨੀ ਰੋਸ਼ਨੀ ਕਰ ਦਿੰਦਾ, ਇੰਨੀ ਜ਼ਿਆਦਾ ਰੋਸ਼ਨੀ ਕਰ ਦਿੰਦਾ ਕਈ ਵਾਰ ਖੜੇ ਵੀ ਨਹੀਂ ਜਾਂਦਾ। ਤੇ ਜਿਹੜਾ ਚੰਦਰਮਾ ਹੈ ਉਹ ਮੱਠਾ ਜਿਹਾ ਹੁੰਦਾ, ਹਲਕਾ ਹਲਕਾ ਜਿਹਾ,
ਮਤਲਬ ਕਿ ਲਾਈਟ ਜੀ ਹੁੰਦੀ ਹੈਗੀ, ਵੀ ਤਿੱਖਾ ਜਿਹਾ ਨਹੀਂ ਹੁੰਦਾ ਹੈਗਾ।
ਲਾਈਟ ਲਾਈਟ ਜਿਹਾ, ਲਾਈਟ ਲਾਈਟ ਜਿਹਾ। ਹਾਂ ਹਾਂ, ਸਹੀ ਹੈ ਜਵਾਬ।
ਹਾਂਜੀ।
ਕਿਆ ਬਾਤ ਹੈ ਜੀ, ਮੰਗਲ ਸਿੰਘ ਵਾਰ ਫਿਰ ਛਾ ਗਿਆ। ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਸੂਰਜ ਅਤੇ ਚੰਦਰਮਾ।
ਚੰਦਰਮਾ, ਚੰਦਾ ਮਾਮਾ।
ਚੰਦਾ ਚੰਦਾ ਮਾਮਾ ਦੂਰ ਕੇ, ਦਹੀਂ ਪਕੌੜੇ ਭੂਲ ਕੇ, ਆਪ ਖਾਏਂ ਥਾਲੀ ਮੇਂ, ਮੁੰਨੇ ਕੋ ਦੋ ਪਿਆਲੀ ਮੇਂ, ਪਿਆਲੀ ਗਈ ਟੂਟ, ਮੁੰਨਾ ਗਿਆ ਰੂਠ, ਨਈ ਪਿਆਲੀ ਲਿਆਏਂਗੇ, ਮੁੰਨੇ ਕੋ ਮਨਾਏਂਗੇ।
ਸੋ ਨੈਕਸਟ ਜੀ।
ਇਹ ਬੱਚੇ ਹੁੰਦੇ ਆਪਾਂ ਨਿੱਕੇ ਹੁੰਦੇ ਪੜ੍ਹਿਆ ਕਰਦੇ ਸੀ। ਖੈਰ ਚਲੋ ਅਗਲੀ ਬੁਝਾਰਤ।
ਸੋ ਨੈਕਸਟ ਬੁਝਾਰਤ ਹੈ ਜੀ ਆਪਣੀ। ਰੰਗ ਹੈ ਮੇਰਾ ਕਾਲਾ ਕਾਲਾ, ਉਜਾਲੇ ਵਿੱਚ ਦਿਖਾਈ ਦਿੰਦਾ ਹਾਂ, ਪਰ ਹਨੇਰੇ ਵਿੱਚ ਲੁਕ ਜਾਂਦਾ ਹਾਂ।
ਦੇਖੋ, ਰੰਗ ਭੇਦ ਤਾਂ ਕਦੀ ਕਰਨਾ ਨਹੀਂ ਚਾਹੀਦਾ, ਕਾਲਾ ਹੋਵੇ ਗੋਰਾ ਹੋਵੇ, ਸਭ ਪਰਮਾਤਮਾ ਨੇ ਬਣਾਏ ਹੋਏ ਨੇ।
ਬਟ ਇਹ ਜਸਟ ਓਨਲੀ ਇੱਕ ਬੁਝਾਰਤ ਹੈ।
ਓਕੇ, ਰੰਗ ਹੈ ਮੇਰਾ ਕਾਲਾ ਕਾਲਾ, ਅੱਗੇ ਅੰਧੇਰੇ ਵਿੱਚ ਦਿਸਦਾ ਹਾਂ।
ਉਜਾਲੇ ਵਿੱਚ ਦਿਖਾਈ ਦਿੰਦਾ ਹਾਂ, ਹਨੇਰੇ ਵਿੱਚ ਲੁਕ ਜਾਂਦਾ ਹਾਂ।
ਕਾਲਾ ਰੰਗ ਹੈ ਤਾਂ ਅੰਧੇਰੇ 'ਚ ਲੁਕੀ ਜਾਊਗਾ ਫਿਰ, ਸਿੱਧੀ ਜਿਹੀ ਗੱਲ। ਉਹ ਅੱਜਕੱਲ੍ਹ ਵੀਡੀਓ ਨਹੀਂ ਚੱਲ ਰਹੀਆਂ ਬੜੀਆਂ ਅਜੀਬੋ ਗਰੀਬ ਚੱਲਦੇ ਨੇ, ਕਹਿੰਦੇ ਨੇ ਕਿ ਬਈ ਮੈਨੂੰ ਲਿਫਟ ਦਿਓ, ਕਹਿੰਦੇ ਮੈਂ ਦੋ ਹਾਂ, ਲੇਕਿਨ ਕਹਿੰਦੇ ਸਕੂਟਰ 'ਚ ਤਾਂ ਇੱਕੋ ਤਾਂ ਮਤਲਬ ਪਿੱਛੇ ਤਾਂ ਇੱਕੋ ਹੀ, ਤੁਸੀਂ ਇਕੱਲੇ ਬੈਠੇ ਹੋ। ਕਹਿੰਦੇ ਲਾਈਟ ਤਾਂ ਜਲਾਓ, ਲਾਈਟ ਜਲਾਉਣ ਦੇ ਪਿੱਛੇ ਫਿਰ ਗਾਣਾ ਚੱਲਦਾ ਕਾਲੇ ਜਿਹੇ ਲਿਬਾਸ ਵਾਲੀ, ਹੈਂ ਹਨਾ ਹਨਾ ਨਹੀਂ ਖੈਰ ਹਾਂਜੀ।
ਸਹੀ ਸਹੀ ਜਵਾਬ ਦਿਓ।
ਤੇ ਦਿਓ ਜੀ ਫਿਰ ਮਾੜਾ ਜਿਹਾ ਹਿੰਟ ਦਿਓ ਫਿਰ ਤੁਸੀਂ।
ਹਿੰਟ, ਇਹ ਸਾਰਿਆਂ ਨਾਲ ਹੁੰਦਾ।
ਮੇਰੇ ਨਾਲ ਹੋਇਆ ਤੇ ਦੁਬਾਰਾ ਪੁੱਛੋ ਫਿਰ ਕੀ ਸੀਗਾ।
ਹੂੰ।
ਰੰਗ ਹੈ ਉਹਦਾ ਕਾਲਾ ਕਾਲਾ,
ਉਜਾਲੇ ਵਿੱਚ ਦਿਖਾਈ ਦਿੰਦਾ, ਹਨੇਰੇ ਵਿੱਚ ਉਹ ਲੁਕ ਜਾਂਦਾ।
ਉਜਾਲੇ ਵਿੱਚ ਦਿਖਾਈ ਦਿੰਦਾ, ਹਨੇਰੇ ਵਿੱਚ ਲੁੱਕ ਜਾਂਦਾ। ਉਜਾਲੇ 'ਚ ਕੀ ਦਿਖਦਾ ਬਈ? ਉਜਾਲੇ 'ਚ ਸਾਰਾ ਕੁਝ ਦਿਖਦਾ, ਕਿਹੜੀ ਚੀਜ਼ ਉਜਾਲੇ 'ਚ ਨਹੀਂ ਦਿਖਦੀ ਮੈਨੂੰ ਦੱਸੋ।
ਫਿਰ ਮੈਂ ਇਹੀ ਕਿਹਾ, ਉਜਾਲੇ ਵਿੱਚ ਦਿਖਾਈ ਦਿੰਦਾ।
ਉਜਾਲੇ 'ਚ ਦਿਖਾਈ ਦਿੰਦਾ ਹੈ ਤਾਂ ਹਨੇਰੇ 'ਚ ਲੁਕ ਜਾਂਦਾ ਹੈ, ਰੰਗ ਉਹਦਾ ਕਾਲਾ ਕਾਲਾ ਹੈ। ਉਹ ਇੱਕ ਹਿੰਟ ਹੋਰ ਦਿਓ ਕਿ ਕਿਸ ਚੀਜ਼ ਦੇ ਨਾਲ ਜੁੜਿਆ ਹੋਇਆ ਹੈ?
ਸਾਰੇ ਪਰਸਨਲ, ਸਾਰੇ ਨਾਲ ਰਿਲੇਟਡ ਆ।
ਮੇਰੇ ਨਾਲ ਹੈ?
ਸਾਰੇ।
ਮੈਂ ਕਦੀ ਉਹ ਕੰਮ ਕੀਤਾ ਹੈ? ਕੰਮ ਹੈ ਕੋਈ ਕਿਰਿਆ ਹੈ, ਕੀ ਹੈ?
ਹਾਂ, ਕਿਰਿਆ ਤਾਂ ਨਹੀਂ ਹੈਗੀ, ਕੰਮ ਤਾਂ ਨਹੀਂ ਹੈਗਾ, ਬਟ ਉਹ ਤੁਹਾਡੇ ਨਾਲ ਹੈ।
ਮੇਰੇ ਨਾਲ ਹੈ, ਉਜਾਲੇ 'ਚ ਦਿਖਾਈ ਦਿੰਦਾ ਹੈ, ਹਨੇਰੇ 'ਚ ਲੁਕ ਜਾਂਦਾ ਹੈ। ਕੀ ਹੋ ਸਕਦਾ ਬਾਈ? ਬੁੱਝੋ ਯਾਰ ਬੁਝਾਰਤ ਨੂੰ ਜੋ ਪੁੱਛ ਸਕਦਾ ਛੇਤੀ ਛੇਤੀ। ਮੈਂ ਅੱਜ ਬੜਾ ਉਲਝ ਰਿਹਾ, ਕਿਉਂ? ਕਾਰਨ ਕੀ ਹੈ? ਠੰਡ ਜ਼ਿਆਦਾ ਲੱਗ ਰਹੀ, ਠੰਡ ਤਾਂ ਇੰਨੀ ਹੈ ਵੀ ਨਹੀਂ ਅੱਜ, ਫਿਰ ਮੈਂ ਕਿਉਂ ਉਲਝ ਰਿਹਾ ਅੱਜ ਇੰਨਾ?
ਸਮਕਾ ਦੀ ਅੱਜ ਮੈਂ ਬਹੁਤ ਆਸਾਨ ਆਸਾਨ ਲੈ ਕੇ ਆਈ ਹਾਂ।
ਉਹੀ ਤਾਂ ਮੈਂ ਸੋਚ ਰਿਹਾ, ਉਜਾਲੇ 'ਚ ਦਿਖਾਈ ਦਿੰਦਾ ਹੈ, ਹਨੇਰੇ 'ਚ ਲੁਕ ਜਾਂਦਾ ਹੈ। ਆਪਣਾ ਉਹ ਸੂਰਜ, ਲੇਕਿਨ ਉਹ ਤਾਂ ਕਾਲਾ ਰੰਗ ਹੈ, ਉਹ ਚਿੱਟੇ ਰੰਗ ਦਾ ਹੈ।
ਕੀ? ਮੈਂ ਤੁਹਾਨੂੰ ਕਿਹਾ ਉਹ ਸਾਰੇ ਪਰਸਨਸ ਨਾਲ ਰਿਲੇਟਡ ਹੈ, ਸੋ ਸੂਰਜ ਪਰਸਨ ਕਿੱਥੋਂ ਹੋ ਗਿਆ?
ਰੰਗ ਹੈ ਉਹਦਾ ਕਾਲਾ ਕਾਲਾ ਹੈ। ਬਾਲ?
ਬਾਲ ਕਿਵੇਂ?
ਕਾਲੇ ਰੰਗ ਦੇ ਹੁੰਦੇ ਨੇ।
ਬਾਲ ਤੁਹਾਡੇ ਹਨੇਰੇ 'ਚ ਵੀ ਦਿਖਣਗੇ ਕਿਉਂਕਿ ਤੁਹਾਡੇ ਨਾਲ ਦਾ ਹੈ।
ਪਰਛਾਈ।
ਕਿਵੇਂ?
ਪਰਛਾਈ ਕਾਲੇ ਰੰਗ ਦੀ ਹੁੰਦੀ ਹੈ, ਠੀਕ ਹੈ, ਰੋਸ਼ਨੀ ਪਏਗੀ ਤਾਂ ਦਿਖਾਈ ਦੇਗੀ, ਜੇ ਹਨੇਰਾ ਹੋਏਗਾ ਪਰਛਾਈ ਦਿਖਣੀ ਨਹੀਂ ਹੈ।
ਜੀ।
ਕਿਆ ਬਾਤ ਹੈ, ਮੰਗਲ ਸਿੰਘ ਫਿਰ ਛਾ ਗਿਆ। ਸੋ ਇਸ ਬੁਝਾਰਤ ਦਾ ਜਵਾਬ ਹੈ ਜੀ ਪਰਛਾਈ। ਅਗਲੀ ਬੁਝਾਰਤ ਆਣ ਦੋ।
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਉਹ ਕਿਹੜੀ ਚੀਜ਼ ਆ ਜਿਹਦੀ ਕਿ ਗਰਦਨ ਤਾਂ ਹੈ ਪਰ ਸਿਰ ਨਹੀਂ ਹੈਗਾ?
ਗਰਦਨ ਹੈ ਪਰ ਸਿਰ ਨਹੀਂ ਹੈ। ਇੱਕ ਮਿੰਟ, ਗਰਦਨ ਤਾਂ ਹੈ ਜੇ ਤੁਸੀਂ ਇਹ ਕਹਿੰਦੇ ਕਿ ਇਹੋ ਜਿਹਾ ਕਿਹੜਾ ਪਰਸਨ ਹੈ ਜਿਹਦਾ ਸਿਰ ਤਾਂ ਹੈ ਪਰ ਗਰਦਨ ਨਹੀਂ ਹੈ, ਫਿਰ ਮੈਂ ਕਹਿੰਦਾ ਕਪਿਲ ਸ਼ਰਮਾ ਸ਼ੋਅ ਵਾਲੀ ਉਹ ਹੈ ਨਹੀਂ, ਕੌਣ ਹੈ ਉਹ ਮੋਟੀ ਜੀ, ਉਹ ਕੂਕੂ ਸ਼ਾਰਦਾ, ਕਿੱਕੂ ਸ਼ਾਰਦਾ, ਜੋ ਵੀ ਹੈ, ਉਹਦੀ ਗਰਦਨ ਨਹੀਂ ਹੈ ਨਾ।
ਬਟ ਸਿਰ ਨਹੀਂ ਹੈ। ਨਹੀਂ, ਬਟ ਗਲਤ ਜਵਾਬ ਹੈ।
ਜੋਕਸ ਅਪਾਰਟ। ਹਾਂ, ਤੇ ਮਤਲਬ ਗਰਦਨ ਤਾਂ ਹੈ ਪਰ ਸਿਰ ਨਹੀਂ ਹੈ।
ਪਰ ਸਿਰ ਨਹੀਂ ਹੈ।
ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ ਹੈ, ਕਮੈਂਟ ਬਾਕਸ 'ਤੇ ਲਿਆ ਦੋ ਨੇਰੀ ਕੀ ਹੋ ਸਕਦਾ ਨੇ ਜੀ, ਹਿੰਟ ਦਿਓ। ਤੁਹਾਨੂੰ ਪਤਾ ਮੇਰੀ ਗੱਡੀ ਹਿੰਟ ਤੋਂ ਬਿਨਾਂ ਤਾਂ ਨਹੀਂ, ਹਿੰਟ ਤੋਂ ਬਿਨਾਂ ਇਹ ਸਾਡਾ ਸੰਵਿਧਾਨਿਕ ਹੱਕ ਹੈ, ਸਾਨੂੰ ਦਿੱਤਾ ਗਿਆ ਬਕਾਇਦਾ।
ਸਾਰੇ ਰੀਡਰਸ। ਓਕੇ, ਹਾਂ, ਮਤਲਬ ਕਿ ਇਹ ਚੀਜ਼ ਨੂੰ ਮੋਸਟਲੀ ਸਾਰੇ ਯੂਜ਼ ਕਰਦੇ ਨੇ।
ਹਾਂਜੀ। ਅੱਛਾ, ਇਹਨੂੰ ਮਤਲਬ ਤੁਸੀਂ ਉਹ ਕੰਮ ਕਰ ਰਹੇ ਹੋ ਕਿ ਹਰ ਕਿਸੇ ਨਾਲ, ਪਹਿਲੇ ਕਿਹਾ ਸਾਰੇ ਨਾਲ ਹੈ, ਹੁਣ ਕਹਿੰਦੇ ਸਾਰੇ ਯੂਜ਼ ਕਰਦੇ ਨੇ।
ਵੀ ਸਾਰਿਆਂ ਨਾਲ ਰਿਲੇਟਡ ਆ, ਮੈਂ ਕੋਈ ਖਾਸ ਚੀਜ਼ ਨਹੀਂ ਲੈ ਕੇ ਆਈ।
ਗਰਦਨ ਤਾਂ ਹੈ ਪਰ ਸਰ ਨਹੀਂ ਹੈਗਾ। ਕਿਸ ਜਗ੍ਹਾ ਆਪਾਂ ਉਹਨੂੰ ਇਸਤੇਮਾਲ ਕਰਦੇ ਹਾਂ?
ਹਰ ਜਗ੍ਹਾ ਕਰਦੇ ਮੋਸਟਲੀ ਹੁਣ ਤਾਂ।
ਮੈਂ ਇਸਤੇਮਾਲ ਕਰਦਾ ਉਹਨੂੰ? ਕਦੋਂ? ਅੱਜ ਕੀਤਾ ਮੈਂ ਉਹਨੂੰ ਇਸਤੇਮਾਲ?
ਬਹੁਤ ਵਾਰ।
ਅੱਜ ਮੈਂ ਬਹੁਤ ਵਾਰ ਇਸਤੇਮਾਲ ਕੀਤਾ। ਇਹ ਤਾਂ ਸੋਚਣ ਵਾਲਾ, ਮੈਂ ਅੱਜ ਕੀ ਇਹੋ ਜਿਹਾ ਇਸਤੇਮਾਲ ਕਰ ਲਿਆ।
ਉਹ ਇੱਕ ਅਜਿਹੀ ਚੀਜ਼ ਆ ਜਿਹਨੂੰ ਮੋਸਟਲੀ ਸਾਰੇ ਯੂਜ਼ ਕਰਦੇ ਹੀ ਕਰਦੇ ਨੇ।
ਗਰਦਨ ਤਾਂ ਹੈ ਪਰ ਸਰ ਨਹੀਂ ਸੀਗਾ। ਹੈਡ ਨਹੀਂ, ਗਰਦਨ ਇੰਗਲਿਸ਼ ਨਹੀਂ, ਕੋਈ ਇਹੋ ਜਿਹਾ ਵਰਡ ਤਾਂ ਨਹੀਂ ਕਿਤੇ। ਖੜ੍ਹ ਜਾਓ। ਗਰਦਨ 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 ਤਾਂ ਹੈ ਪਰ ਸਰ ਨਹੀਂ ਹੈ, ਮਤਲਬ ਹੈਡ ਨਹੀਂ ਹੈ। ਹੈਡ ਕਿਹਦਾ ਨਹੀਂ ਹੁੰਦਾ? ਥੋੜਾ ਹੋਰ ਹਿੰਟ ਦੋ ਪਲੀਜ਼, ਪਲੀਜ਼ ਰਿਕੁਐਸਟ ਹੈ।
ਇਹ ਤੋਂ ਜ਼ਿਆਦਾ ਹਿੰਟ ਹੁਣ ਮੈਂ ਕੀ ਦੇਵਾਂ ਤੁਹਾਨੂੰ? ਜਿਵੇਂ ਹੁਣ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਨਾ, ਹੁਣ ਉਹ
ਮਿਲ ਗਿਆ ਜਵਾਬ, ਮਿਲ ਗਿਆ, ਕਮੀਜ਼।
ਉਹਦੀ ਕਿਹੜੀ ਗਰਦਨ ਹੁੰਦੀ ਹੈਗੀ?
ਗਰਦਨ, ਹਾਂ, ਗਰਦਨ ਤਾਂ ਹੁੰਦੀ ਹੈ ਕਮੀਜ਼ ਦੀ, ਟੀ-ਸ਼ਰਟ ਦੀ, ਸਰ ਨਹੀਂ ਹੁੰਦਾ।
ਓਕੇ, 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 ਹੋ ਸਕਦਾ, ਬਟ ਜਿਹੜਾ ਮੇਰੇ ਕੋਲ ਸਹੀ ਜਵਾਬ ਆ, ਉਹ ਇਹ ਨਹੀਂ ਹੈਗਾ।
ਇੱਕ ਮਿੰਟ, ਕੁਰਤਾ ਦੇਖੋ ਜੀ, ਕੁਰਤਾ ਹੋ ਗਿਆ, ਟੀ-ਸ਼ਰਟ ਹੋ ਗਈ, ਕਮੀਜ਼ ਹੋ ਗਈ, ਹੈ ਨਾ, ਜਾਂ ਫਿਰ ਜਿਹੜਾ ਲੇਡੀਜ਼ ਪਾਉਂਦੇ ਨੇ ਸੂਟ ਸਲਵਾਰ, ਸੂਟ ਹੋ ਗਿਆ, ਹੈ ਨਾ, ਤਾਂ ਸੂਟ ਦੀ ਗਰਦਨ ਤਾਂ ਹੁੰਦੀ ਹੈ, ਸਰ ਤਾਂ ਨਹੀਂ ਹੁੰਦਾ।
ਉਹ ਤਾਂ ਕਹਿਤਾ ਵੀ ਹੋ ਸਕਦਾ, ਬਟ ਜਿਹੜਾ ਮੇਰੇ ਕੋਲ ਜਵਾਬ ਆ, ਉਹ ਸਹੀ
ਉਹ ਮੈਨੂੰ ਕੀ ਪਤਾ ਤੁਸੀਂ ਕੀ ਸੋਚ ਕੇ ਬੈਠੇ ਹੋਏ ਹੋ।
ਫਿਰ ਥੋੜਾ ਦਿਮਾਗ ਹੋਰ ਤੇਜ਼ ਲਗਾਓ।
ਲੈ, ਇਹ ਜਵਾਬ ਸਹੀ ਸੀ। ਦੇਖੋ, ਮੈਨੂੰ ਜਾਣ ਕੇ ਉਲਝਾਇਆ ਜਾ ਰਿਹਾ, ਮੈਂ ਇਹਦੇ ਖਿਲਾਫ ਆਵਾਜ਼ ਬੁਲੰਦ ਕਰਾਂਗਾ, ਦੇਖ ਲਓ, ਪਹਿਲੇ ਕਹਿ ਰਿਹਾ।
ਮੈਂ ਤੁਹਾਨੂੰ ਇੱਥੇ ਤੱਕ ਕਹਿਤਾ ਕਿ ਹੁਣ ਗਰਮੀਆਂ ਦਾ ਮੌਸਮ ਚੱਲ ਰਿਹਾ ਨਾ, ਹੁਣ ਉਹ ਚੀਜ਼ ਦੀ ਯੂਜ਼ਿੰਗ ਆ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਹੈ।
ਹੁਣ ਤਾਂ ਬਰਫ਼ ਦੀ ਯੂਜ਼ ਹੋ ਰਹੀ ਹੈ ਕਿਉਂਕਿ ਠੰਡ, ਗਰਮੀ ਬਹੁਤ ਹੈ ਨਾ, ਤਾਂ ਠੰਡਾ ਠੰਡਾ
ਉਹਦੀ ਕਿਹੜੀ ਗਰਦਨ ਹੁੰਦੀ ਹੈ? ਉਹਦਾ ਤਾਂ ਤੁਸੀਂ ਸਾਰਾ ਕਿਵੇਂ?
ਪਾਣੀ ਦੀ ਬੋਤਲ। ਪਾਣੀ ਦੀ ਬੋਤਲ ਆਪਾਂ ਖੋਲਦੇ ਹਾਂ, ਉਹ ਜਿਹੜਾ ਉਹ ਢੱਕਣ ਜਿਹਾ, ਉਹਦਾ ਸਰ ਹੀ ਤਾਂ ਹੁੰਦਾ ਫਿਰ।
ਉਹ ਸਰ ਕਿਵੇਂ ਹੋ ਗਿਆ ਇਹਦਾ?
ਤਾਂ ਉਹ ਖੋਲ ਕੇ ਆਪਾਂ ਪੀਂਦੇ ਹਾਂ, ਉਹ ਸਾਰਾ ਹਟਾ ਦਿੰਦੇ ਹਾਂ ਤੇ ਗਰਦਨ ਸਹਾਰੇ ਪਾਣੀ ਪੀ ਲੈਂਦੇ ਹਾਂ। ਪਾਣੀ ਦੀ ਬੋਤਲ ਹੈ।
ਹਾਂ।
ਇਹ ਮੇਰੇ ਹਿਸਾਬ ਨਾਲ ਜਵਾਬ ਗਲਤ ਹੈ ਬਿਲਕੁਲ। ਮੇਰੇ ਹਿਸਾਬ ਨਾਲ ਤਾਂ ਜਿਹੜਾ ਕਮੀਜ਼ ਜਵਾਬ ਹੈ, ਟੀ-ਸ਼ਰਟ ਜਵਾਬ ਹੈ, ਸਹੀ ਹੈ। ਪਾਣੀ ਦੀ ਬੋਤਲ ਜਿਹੜਾ ਉਹ ਢੱਕਣ ਹੁੰਦਾ, ਉਹ ਸਰ ਹੀ ਹੋਇਆ ਇੱਕ ਤਰੀਕੇ ਦਾ। ਸਰ ਨੂੰ ਆਪਾਂ ਐਂ ਖੋਲ ਦਿੰਦੇ ਹਾਂ ਤੇ ਉਹ ਜਿਹੜੀ ਗਰਦਨ ਹੁੰਦੀ, ਉਹਦੇ ਸਹਾਰੇ ਆਪਾਂ ਪਾਣੀ ਪੀ ਲੈਂਦੇ ਹਾਂ।
ਬਟ ਮੈਂ ਨਹੀਂ ਮੰਨਦੀ।
ਬਾਈ, ਕਮੈਂਟ ਕਰਕੇ ਦੱਸੋ ਇਹਦਾ ਜਵਾਬ ਗਲਤ ਹੈ ਜਾਂ ਨਹੀਂ, ਮੇਰਾ ਜਵਾਬ ਸਹੀ ਸੀ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸੋ। ਹੋਰ ਕੋਈ ਬੁਝਾਰਤ?
ਨਾ ਜੀ।
ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ। ਮਿਲਦੇ ਨੈਕਸਟ ਵੀਡੀਓ ਵਿੱਚ।
Bye bye.